ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ ਸੰਧੂ ਬੁਟੀਕ ਕੋਟਦੁਨਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਚੇਂਜ ਕਰ ਸਕਦੇ ਹੋ। ਆਪਣਾ ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ, ਉਦੋਂ ਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਮਸ਼ੀਨ ਵਰਕ ਦੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਆਪਾਂ ਟੋਟਲ ਹੈਂਡ ਵਰਕ ਦੇ ਵਿੱਚ ਇਹ ਸੂਟ ਰੈਡੀ ਹੋਇਆਗਾ ਆਪਣਾ। ਬਹੁਤ ਸੋਹਣਾ ਆਪਣਾ ਜਿਹੜਾ ਡਿਫਰੈਂਟ ਜਿਹਾ ਤੇ ਨਵੇਂ ਵਰਕ ਦੇ ਨਾਲ ਆਪਣਾ ਤਿਆਰ ਹੈਗਾ ਸੂਟ। ਦੇਖੋ, ਹੈਂਡ ਵਰਕ ਦੇ ਵਿੱਚ ਤਿਆਰ ਆ ਸਾਰਾ। ਜਿਹੜੀ ਫੈਬਰਿਕ ਰਹੂਗੀ ਆਪਣੀ ਇਹਦੀ, ਇਹ ਪਿਓਰ ਖਾਦੀ ਦੀ ਆ, ਡਾਈ ਵਾਲੀ ਫੈਬਰਿਕ ਪਿਓਰ ਖਾਦੀ ਦੇ ਉੱਪਰ ਆਪਾਂ ਨੇ ਇਹ ਰੈਡੀ ਕਰਵਾਇਆ। ਕੰਚਈ ਕਲਰ ਕਹਿ ਦਿੰਦੇ ਆ ਇਹਨੂੰ, ਫਰੋਜੀ ਕਲਰ ਵੀ ਕਹਿ ਦਿੰਦੇ ਨੇ ਤੇ ਇਹਨੂੰ ਰਾਮਾ ਗ੍ਰੀਨ ਕਲਰ ਵੀ ਕਹਿ ਦਿੰਦੇ ਨੇ। ਹੁਣ ਤੁਸੀਂ ਦੇਖ ਲਓ, ਤੁਸੀਂ ਇਹ ਕਲਰ ਨੂੰ ਕੀ ਕਲਰ ਕਹਿਣੇ ਹੋਗੇ। ਵੈਸੇ ਕੈਮਰੇ ਦੇ ਵਿੱਚ ਇਹ ਕਲਰ ਜਮਾਂ ਹੀ ਨਹੀਂ ਆਉਂਦਾ ਹੁੰਦਾ ਜਿਹੜਾ ਕਲਰ ਇਹ ਹੁੰਦਾਗਾ ਕੈਮਰੇ ਦੇ ਵਿੱਚ ਤਾਂ। ਵੈਸੇ ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਰਾਮਾ ਗ੍ਰੀਨ ਕਲਰ ਫਰੋਜੀ ਸ਼ੇਡ ਦੇ ਵਿੱਚ ਬਹੁਤ ਸੋਹਣਾ ਕਲਰ ਹੈਗਾ। ਦੇਖੋ, ਇਦਾਂ ਇਹ ਡਿਫਰੈਂਟ ਜੇ ਆਪਣੇ ਹੈਂਡ ਵਰਕ ਦੇ ਨਾਲ ਤਿਆਰ ਹੋਇਆ ਸਾਰਾ ਆਪਣਾ ਹੈਂਡ ਵਰਕ ਦਾ ਸੂਟ ਹੈਗਾ। ਨੀਚੇ ਘੇਰੇ ਦੇ ਉੱਪਰ ਸੈਂਟਰ ਪੈਨਲ ਵੀ ਨੇ, ਵਿੱਚ ਬੂਟੀਆਂ ਨੇਗੀਆਂ ਤੇ ਗਲੇ ਦਾ ਵਰਕ ਕਾਫੀ ਸੋਹਣਾ ਗਾ, ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ। ਤੇ ਇਧਰ ਆ ਗਿਆ ਇਹਦੀ ਬਾਜੂ ਦਾ ਵਰਕ। ਦੇਖੋ, ਇਹ ਵਾਲਾ ਬਾਜੂ ਤੇ ਵਰਕ ਆ ਗਿਆ, ਬਾਜੂ ਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਇਹ ਆਪਾਂ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ। ਦੇਖੋ, ਨਾਲ ਇਹਦੇ ਜਿਹੜੀ ਬਾਟਮ ਆ ਗਈ ਆਪਾਂ ਨੇ ਬਰੋਕੇਟ ਦੀ ਲਾਈ ਆ, ਬਰੋਕੇਟ ਦੀ ਬਾਟਮ ਆ ਗਈ ਇਦਾਂ ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ। ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਫਰੋਜੀ ਕਲਰ ਦਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਤਿਆਰ ਹੋਇਆ, ਫੁੱਲ ਪਾਰਟੀ ਵੀਅਰ ਆਪਣਾ ਸੂਟ ਹੈਗਾ। ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿੰਨਾ ਵੀ ਚਾਹੋ ਉਸ ਅਕੋਰਡਿੰਗ ਆਪਣਾ ਤੁਸੀਂ ਜਿਹੜਾ ਸੂਟ ਆ ਤੁਸੀਂ ਬਣਾ ਸਕਦੇ ਹੋਗੇ। ਅਗਰ ਕਿਸੇ ਨੂੰ ਬਰੋਕੇਟ ਦੀ ਬਾਟਮ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਆਪਣਾ ਆਲ ਓਵਰ ਸੂਟ ਵੀ ਬਣਾ ਸਕਦੇ ਹੋਗੇ। ਤੁਸੀਂ ਆਪਣਾ ਸਾਰਾ ਇਹ ਸੂਟ ਪਿਓਰ ਖਾਦੀ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ। ਅਗਰ ਜਿਹਨੇ ਆਪਣਾ ਮੈਚਿੰਗ ਕਰਵਾਉਣਾ ਗਾ, ਕੰਟਰਾਸਟ ਦੇ ਵਿੱਚ ਕਰਾਉਣਾ, ਕਿਸੇ ਹੋਰ ਫੈਬਰਿਕ ਨਾਲ ਵੀ ਜਾ ਸਕਦਾ ਹੈਗਾ। ਜਿਵੇਂ ਤੁਹਾਨੂੰ ਪਸੰਦ ਹੈਗਾ ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਰਸਟ ਕਲਰ ਦੇ ਉੱਪਰ ਤਿਆਰ ਹੋਇਆ ਹੈਗਾ।
ਰਸਟ ਕਲਰ ਦਾ ਸੂਟ ਆ, ਬਹੁਤ ਪਿਆਰਾ ਜਿਹਾ ਕਲਰ ਆ ਇਹਦਾ। ਤੇ ਇਹ ਆਪਣੀ ਜਿਹੜੀ ਅੱਸੀ ਗ੍ਰਾਮ ਵਾਲੀ ਕਰੇਪ ਆ, ਉਹਦੇ ਉੱਪਰ ਰੈਡੀ ਹੋਇਆਗਾ। ਅੱਸੀ ਗ੍ਰਾਮ ਵਾਲੀ ਆਪਾਂ ਕਰੇਪ ਦੇ ਉੱਪਰ ਰੈਡੀ ਕਰਵਾਇਆਗਾ ਇਹ। ਇੱਕ ਨੈਚੁਰਲ ਕਰੇਪ ਹੁੰਦੀ ਹੈ, ਇੱਕ ਪਿਓਰ ਕਰੇਪ ਹੁੰਦੀ ਹੈ, ਇੱਕ ਅੱਸੀ ਗ੍ਰਾਮ ਵਾਲੀ ਕਰੇਪ ਹੁੰਦੀ ਹੈ, ਕਿਉਂਕਿ ਇੱਕ ਇੱਕ ਫੈਬਰਿਕ ਦੇ ਵਿੱਚ ਆਪਾਂ ਨੂੰ ਕਾਫੀ ਕੁਆਲਿਟੀ ਮਿਲ ਜਾਂਦੀਆਂ ਨੇਗੀਆਂ। ਜਿਹੜੀ ਆਪਾਂ ਨੂੰ ਆਪਾਂ ਯੂਜ਼ ਕਰਕੇ ਦੇਖਦੇ, ਜਿਹੜੀ ਆਪਾਂ ਨੂੰ ਬੈਸਟ ਲੱਗਦੀ ਹੈਗੀ, ਤੇ ਉਹੀ ਆਪਾਂ ਜਿਹੜੀ ਫਿਰ ਅੱਗੇ ਕਸਟਮਰ ਨੂੰ ਰਿਕਮੈਂਡ ਕਰ ਦਿਆਂਗੇ ਵੀ ਤੁਸੀਂ ਆਪਣੇ ਤੇ ਕਰਵਾ ਸਕਦੇ ਹੋਗੇ, ਕਿਉਂਕਿ ਨੈਚੁਰਲ ਕਰੇਪ ਅਸੀਂ ਕਿਸੇ ਫੈਬਰਿਕ ਕਿਸੇ ਵੀ ਕਸਟਮਰ ਨੂੰ ਕਹਿੰਦੇ ਨਹੀਂ ਹੈਗੇ ਵੀ ਤੁਸੀਂ ਨੈਚੁਰਲ ਕਰੇਪ ਤੇ ਤਿਆਰ ਕਰਾਓ, ਕਿਉਂਕਿ ਨੈਚੁਰਲ ਕਰੇਪ ਦੇ ਨਾਲ ਸਾਡਾ ਐਕਸਪੀਰੀਅੰਸ ਬਿਲਕੁਲ ਵਧੀਆ ਨਹੀਂ ਹੈਗਾ। ਅਸੀਂ ਉਹਨਾਂ ਨਾਲੋਂ ਜ਼ਿਆਦਾ ਅਸੀਂ ਟੈਬੀ ਨੂੰ ਪ੍ਰੈਫਰ ਦਿੰਦੇ ਆਂਗੇ, ਤੁਸੀਂ ਟੈਬੀ ਤੇ ਕਰਵਾ ਸਕਦੇ ਹੋ। ਇਹ ਆਪਾਂ ਅੱਸੀ ਗ੍ਰਾਮ ਵਾਲੀ ਕਰੇਪ ਦੇ ਉੱਪਰ ਤਿਆਰ ਕਰਵਾਇਆ। ਇਹ ਵੀ ਆਪਣਾ ਬਹੁਤ ਵਧੀਆ ਫੈਬਰਿਕ ਹੈਗਾ, ਤੁਸੀਂ ਜਿਵੇਂ ਚਾਹੋ ਤੇ ਜਿਹੜਾ ਵੀ ਵਰਕ ਚਾਹੋ ਆਪਣਾ ਕਰਵਾ ਸਕਦੇ ਹੋ। ਦੇਖੋ, ਇਹ ਆਪਾਂ ਹੈਂਡ ਆਰੀ ਨਾਲ ਮਿਕਸ ਸੂਟ ਰੈਡੀ ਕਰਵਾਇਆ। ਸਾਰੇ ਸੂਟ ਦੇ ਉੱਪਰ ਹੀ ਆਪਣੇ ਇਦਾਂ ਫਲਾਰ ਬਣੇ ਹੋਏ ਨੇਗੇ। ਹੈਂਡ ਆਰੀ ਦਾ ਮਿਕਸ ਸੂਟ ਆਪਣਾ ਇਹ। ਸਾਰੀ ਸ਼ਰਟ ਦੇ ਉੱਪਰ ਆਪਣਾ ਸਿਰਫ ਇਹੀ ਡਿਜ਼ਾਈਨਿੰਗ ਬਣਿਆ ਹੋਇਆ, ਇਹੀ ਬੂਟੇ ਹੀ ਫਲਾਰ ਬਣੇ ਹੋਏ ਨੇਗੇ, ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਆਉਣਗੇ। ਹਾਂਜੀ, ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਮਿਲੂਗਾ। ਇਧਰ ਆ ਗਿਆ ਇਹਦੀ ਬਾਜੂ ਦਾ ਵਰਕ। ਦੇਖੋ, ਬਾਜੂ ਤੇ ਵਰਕ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ, ਡਿਫਰੈਂਟ ਜਿਹਾ ਕੀਤਾ ਹੋਇਆ ਇੱਕ ਫਲਾਰ ਪਾ ਕੇ, ਤੇ ਨੀਚੇ ਇਹਦੇ ਆਪਣੇ ਆ ਗਏ ਇਹ ਇਹ ਵਾਲਾ ਵਰਕ ਆ ਗਿਆ। ਹਾਂਜੀ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਤੇ ਆਪਾਂ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਤੁਸੀਂ ਆਪਣਾ ਕਲਰ ਵੀ ਚੇਂਜ ਕਰ ਸਕਦੇ ਹੋ, ਕੰਟਰਾਸਟ 'ਚ ਵੀ ਬਣਾ ਸਕਦੇ ਹੋਗੇ। ਇਹ ਟੋਟਲ ਹੈਂਡ ਦੇ ਵਿੱਚ ਵੀ ਇਹ ਵਾਲਾ ਸੂਟ, ਜੇਕਰ ਤੁਸੀਂ ਇਹ ਡਿਜ਼ਾਈਨਿੰਗ ਆਪਣਾ ਟੋਟਲ ਹੈਂਡ 'ਚ ਬਣਾਓਗੇ, ਤੁਹਾਨੂੰ ਕਾਸਟ ਕਾਫੀ ਜ਼ਿਆਦਾ ਪੈ ਜੂਗੀ। ਜੇਕਰ ਤੁਸੀਂ ਆਰੀ ਹੈਂਡ ਮਿਕਸ ਕਰਵਾ ਲਓਗੇ, ਤਾਂ ਇਹ ਤੁਹਾਡਾ ਸੂਟ ਬਜਟ ਦੇ ਵਿੱਚ ਤੁਹਾਨੂੰ ਨਾਰਮਲ ਰੇਂਜ ਦੇ ਵਿੱਚ ਤਿਆਰ ਹੋ ਜਾਊਗਾ। ਹਾਂਜੀ, ਜਿਵੇਂ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਆਪਣੇ ਫੈਬਰਿਕ ਕਲਰ ਚੇਂਜ ਕਰਵਾ ਕੇ ਆਪਣਾ ਸੂਟ ਵਾਲਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜਾ ਨੈਕਸਟ ਸੂਟ ਹੈਗਾ, ਇਹ ਆਪਣੀ ਬਰਬਰੀ ਦੀ ਫੈਬਰਿਕ ਹੈਗੀ। ਬਰਬਰੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਬਰਬਰੀ ਦੇ ਉੱਪਰ ਵੀ ਆਪਣੇ ਕਾਫੀ ਸਾਰੇ ਸੂਟ ਨੇ ਜਿਹੜੇ ਤਿਆਰ ਹੋਏ ਹੋਏ ਨੇਗੇ। ਪਹਿਲਾ ਸੂਟ ਆਪਾਂ ਤੁਹਾਨੂੰ ਹੈਂਡ ਵਰਕ ਦਾ ਦਿਖਾਇਆ ਸੀ, ਦੂਸਰਾ ਆਰੀ ਦਾ, ਤੀਸਰਾ ਆਪਣਾ ਮਸ਼ੀਨ ਦਾ। ਦੇਖੋ, ਇਹ ਵਾਲਾ ਆ ਗਿਆ ਆਪਣਾ ਮਸ਼ੀਨ ਵਰਕ ਦਾ ਸੂਟ। ਬਰਬਰੀ ਦੀ ਫੈਬਰਿਕ ਆ ਤੇ ਸਕਾਈ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਵਾਲਾ ਆ ਗਿਆ ਆਪਣਾ ਡਿਜ਼ਾਈਨ ਦਾ। ਨੀਚੇ ਦੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈਗੀ, ਘੇਰੇ ਦੇ ਉੱਪਰ ਡਿਜ਼ਾਈਨ ਆ ਗਿਆ, ਤੇ ਇਧਰ ਆ ਗਏ ਇਹਦੇ ਦੋ ਫਲਾਰ, ਸੈਂਟਰ ਪੈਨਲ, ਵਿਚਕਾਰ ਇਹਦੇ ਆ ਗਈਆਂ ਬੂਟੀਆਂ। ਕਾਫੀ ਸੋਹਣਾ ਆਪਣਾ ਮਸ਼ੀਨ ਵਰਕ ਦਾ ਡਿਜ਼ਾਈਨ ਹੈਗਾ ਇਹ। ਇਹਨੂੰ ਦੇਖ ਕੇ ਤੁਸੀਂ ਆਪਣੀ ਕਾਪੀ ਪੇਸਟ ਕਰ ਸਕਦੇ ਹੋਗੇ। ਦੇਖੋ, ਇੱਧਰ ਆ ਗਿਆ ਆਪਣਾ ਬਾਜੂ ਦੇ ਉੱਪਰ ਵਰਕ, ਤੇ ਦੁਪੱਟਾ ਇਹਦਾ ਸਾਰਾ ਆ ਗਿਆ ਕੱਟ ਵਰਕ ਵਾਲਾ। ਦੁਪੱਟੇ ਤੇ ਕੱਟ ਵਰਕ ਆ ਗਿਆ। ਤੁਸੀਂ ਚਾਹੋ ਆਪਣਾ ਕੱਟ ਵਰਕ ਕਰਵਾ ਵੀ ਸਕਦੇ ਹੋ। ਅਗਰ ਤੁਸੀਂ ਆਪਣਾ ਸਕਿਪ ਕਰਵਾਉਣਾ, ਕੱਲੀ ਲੇਸ ਵਗੈਰਾ ਲਗਵਾਉਣੀ ਹੈ, ਤਾਂ ਉਹਦੇ ਨਾਲ ਆਪਣਾ ਲੈ ਸਕਦੇ ਹੋ ਦੁਪੱਟਾ। ਦੁਪੱਟੇ ਦੀ ਤੁਹਾਡੀ ਆਪਣੀ ਆਪਸ਼ਨ ਹੋਊਗੀ। ਜੇਕਰ ਤੁਹਾਨੂੰ ਨਹੀਂ ਕੱਟ ਵਰਕ ਪਸੰਦ, ਤੁਸੀਂ ਆਪਣੀ ਕੱਲੀ ਫਿਨਿਸ਼ਿੰਗ ਨਾਲ ਲੈ ਸਕਦੇ ਹੋ। ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਫੈਬਰਿਕ ਚੇਂਜ ਕਰਨੀ, ਜਿਹਨੂੰ ਇਹ ਫੈਬਰਿਕ ਨਹੀਂ ਪਸੰਦ ਹੋ, ਜਿਹੜੀ ਫੈਬਰਿਕ ਤੇ ਤੁਸੀਂ ਕੰਫਰਟੇਬਲ ਫੀਲ ਕਰਦੇ ਹੋਗੇ, ਆਪਣੇ ਉਸੇ ਫੈਬਰਿਕ 'ਤੇ ਤੁਸੀਂ ਜਾ ਕੇ ਆਪਣਾ ਡਿਜ਼ਾਈਨਿੰਗ ਸੇਮ ਆਪਣਾ ਕਰਾ ਸਕਦੇ ਹੋਗੇ। ਜਿਵੇਂ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਆਪਣਾ ਆਰਡਰ ਹੈ ਸਾਨੂੰ ਪਲੇਸ ਕਰ ਸਕਦੇ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਫੈਬਰਿਕ ਆ ਤੇ ਮੈਰੂਨ ਕਲਰ ਹੈ ਇਹਦਾ। ਮੈਰੂਨ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਸਾਰਾ ਆਪਣਾ ਹੈਂਡ ਵਰਕ ਦਾ ਸੂਟ ਹੈਗਾ ਇਹ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਦੇਖੋ, ਇਹਦਾ ਪੈਚ ਵਰਕ ਵਾਲਾ ਸੂਟ ਹੈਗਾ ਆਪਣਾ ਇਹ। ਦੇਖੋ ਇਹਦਾ, ਇਹਦੇ ਘੇਰੇ ਦੇ ਉੱਪਰ ਬਲੈਕ ਕਲਰ ਦਾ ਪੈਚ ਲੱਗਿਆ ਹੋਇਆ ਹੈਗਾ। ਇੱਧਰ ਆਊਗਾ ਇਹਦੀ ਬਾਜੂ ਦਾ ਪੈਚ, ਇਹ ਵੀ ਬਲੈਕ ਕਲਰ ਦਾ ਹੈਗਾ। ਦੇਖੋ, ਪਹਿਲਾਂ ਸ਼ਰਟ ਦੇਖੋ ਸਾਰੀ, ਐਵੇਂ ਸਾਰਾ ਇਹ ਆਇਆ ਹੋਇਆ ਹੈਗਾ ਵਰਕ। ਘੇਰੇ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ, ਉਹਦੇ ਪੈਚ ਲਗਾ ਕੇ ਆਪਾਂ ਨੇ ਟੋਟਲ ਹੈਂਡ ਦੇ ਵਿੱਚ ਰੈਡੀ ਕਰਵਾਇਆ। ਬਲੈਕ ਕਲਰ ਦਾ ਪੈਚ ਹੈ, ਮੈਰੂਨ ਕਲਰ ਦੀ ਜਿਹੜੀ ਇਹਦੀ ਸੂਟ ਦਾ ਕਲਰ ਹੈਗਾ, ਟੈਬੀ ਸਿਲਕ ਦੀ ਇਹ ਫੈਬਰਿਕ ਹੈਗੀ। ਤੇ ਐਦਾਂ ਦੇਖੋ, ਸਾਰੀਆਂ ਜਿਹੜੀਆਂ ਆਪਣੇ ਸਿੱਪੀ ਉਹਦੇ ਨਾਲ ਸਤਾਰੇ ਨਾਲ, ਸਿੱਪੀ ਸਤਾਰੇ ਨਾਲ ਜਿਹੜੇ ਲਾਈਨਾਂ ਨੇਗੀਆਂ ਸ਼ਰਟ ਦੇ ਵਿੱਚ, ਬਾਰਡਰ ਆ ਜਾਊਗਾ ਘੇਰੇ ਦੇ ਉੱਪਰ, ਬਾਰਡਰ ਆ ਜਾਊਗਾ ਬਾਜੂ ਦੇ ਉੱਪਰ ਇੱਧਰ। ਤੇ ਦੇਖੋ ਫਿਰ ਇਹਦੇ ਗਲੇ ਦਾ ਵਰਕ ਆ ਜਾਊਗਾ, ਆਹ ਵਾਲਾ ਗਲੇ ਦਾ ਵਰਕ ਆ ਗਿਆ। ਤੇ ਇਹਦੇ ਬੈਕ ਸਾਈਡ ਵੀ ਆਪਾਂ ਨੂੰ ਘੇਰੇ ਦੇ ਉੱਪਰ ਵਰਕ ਮਿਲੂ। ਦੇਖੋ, ਆਹ ਵਾਲਾ ਵਰਕ ਇਹਦੇ ਘੇਰੇ ਦੇ ਉੱਪਰ ਆਊਗਾ ਬੈਕ ਸਾਈਡ ਸ਼ਰਟ ਦੇ। ਫਰੰਟ ਬੈਕ ਤੇ ਆਪਾਂ ਨੂੰ ਦੋਨਾਂ ਸਾਈਡ ਮਿਲੂਗਾ। ਫਰੰਟ ਤੇ ਦੇਖੋ ਚੌੜੀ ਬਾਰਡਰ ਵਾਲਾ ਗਾ ਤੇ ਬੈਕ ਸਾਈਡ ਆਪਣਾ ਬਰੀਕ ਪੱਟੀ ਲੱਗੀ ਹੋਈ ਹੈਗੀ, ਦੇਖੋ ਏਦਾਂ। ਤੇ ਇਹਦੀ ਆਪਾਂ ਨੂੰ ਬਾਟਮ ਤੇ ਵੀ ਵਰਕ ਮਿਲੂਗਾ ਐਦਾਂ ਹੀ। ਬਲੈਕ ਪੈਚ ਆ ਜਿਹੜਾ ਬਾਟਮ ਦੇ ਉੱਪਰ ਆ ਗਿਆ, ਦੇਖੋ ਆਹ ਵਾਲਾ ਬਾਟਮ ਤੇ ਆ ਗਿਆ। ਸੇਮ ਆਪਾਂ ਨੂੰ ਸਾਰਾ ਵਰਕ ਦੇਖੋ, ਪੂਰਾ ਪ੍ਰੋਪਰ ਸੂਟ ਰੈਡੀ ਹੋਇਆ ਹੋਇਆ ਹੈਗਾ ਹੈਂਡ ਵਰਕ ਦੇ ਵਿੱਚ ਆਪਣਾ। ਹਾਂਜੀ, ਇਹ ਪ੍ਰੋਪਰ ਸੂਟ ਆਪਣਾ ਦੇਖੋ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ। ਤੇ ਨਾਲ ਦੇਖੋ ਇਹ ਦੁਪੱਟਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਆਪਣੇ ਪਿਓਰ ਸ਼ਿਮਰ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਵਾਇਆ ਹੈਗਾ। ਇਹ ਦੁਪੱਟੇ ਦੇ ਉੱਪਰ ਵੀ ਆਪਾਂ ਨੂੰ ਦੇਖੋ ਵਰਕ ਮਿਲੂਗਾ ਇਦਾਂ। ਸਾਰੀ ਸਿੱਪੀ ਦੀ ਲਾਈਨਾਂ ਬਣੀਆਂ ਹੋਈਆਂ ਨੇ ਇਦਾਂ ਦੇਖੋ ਦੁਪੱਟੇ ਦੇ ਉੱਪਰ। ਇਹ ਇੱਕ, ਦੋ, ਤਿੰਨ, ਚਾਰ, ਪੰਜ ਲਾਈਨਾਂ ਬਣੀਆਂ ਹੋਈਆਂ ਨੇ ਦੁਪੱਟੇ ਤੇ ਸਿੱਪੀ ਦੀਆਂ। ਤੇ ਆਪਾਂ ਡਬਲ ਲੇਸ ਦੇ ਨਾਲ ਬਲੈਕ ਐਂਡ ਗੋਲਡਨ ਦੇ ਨਾਲ ਆਪਾਂ, ਕਿਉਂਕਿ ਬਲੈਕ ਗੋਲਡਨ ਦਾ ਇਹਦਾ ਕੰਟਰਾਸਟ ਬਣਿਆ ਹੋਇਆ ਹੈਗਾ, ਉਦਾਂ ਆਪਾਂ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਐਦਾਂ ਆਪਣਾ ਜਿਹੜਾ ਦੁਪੱਟਾ ਹੈਗਾ ਇਹ ਟਿਸ਼ੂ ਦਾ, ਸਿਮਰ ਟਿਸ਼ੂ ਦਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ ਹੈਗਾ। ਤੁਸੀਂ ਵਿਦਆਊਟ ਵਰਕ ਵਾਲਾ ਦੁਪੱਟਾ ਵੀ ਲੈ ਸਕਦੇ ਹੋ, ਕੱਲੀ ਫਿਨਿਸ਼ਿੰਗ ਦੇ ਨਾਲ ਵੀ ਲੈ ਸਕਦੇ ਹੋਗੇ, ਹਨਾ। ਤੇ ਆਪਣਾ ਪ੍ਰੋਪਰ ਐਦਾਂ ਜਿਹੜਾ ਸਾਰਾ ਸੂਟ ਆ ਤੁਸੀਂ ਐਵੇਂ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਆ ਜਿਹੜਾ ਕਲਰ ਕੰਬੀਨੇਸ਼ਨ ਦੱਸ ਕੇ, ਆਪਣਾ ਦੁਪੱਟਾ ਵਗੈਰਾ ਦੀ ਫੈਬਰਿਕ ਦੱਸ ਕੇ, ਸੂਟ ਦੀ ਫੈਬਰਿਕ ਜਿਵੇਂ ਤੁਹਾਨੂੰ ਪਸੰਦ ਆ ਹਨਾ, ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਾਰੇ ਸੂਟ ਆਪਾਂ ਜੇ ਤੁਹਾਨੂੰ ਦਿਖਾਏ ਨੇ ਹਨਾ ਵੀਡੀਓ ਦੇ ਵਿੱਚ, ਜਿਹੜੇ ਵੀ ਤੁਹਾਨੂੰ ਆਪਾਂ ਫੈਬਰਿਕ ਵਗੈਰਾ ਸਾਰਿਆਂ ਨੂੰ ਦੱਸਿਆ ਗਾ, ਜਦੋਂ ਤੁਸੀਂ ਆਪਣਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ, ਤਾਂ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਵੀ ਤੁਹਾਨੂੰ ਕੋਈ ਤੁਹਾਡੀ ਚੁਆਇਸ ਹੋਈ ਫੈਬਰਿਕ ਦੀ, ਵਰਕ ਦੀ ਹਨਾ, ਸਾਰੀ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਦੇ ਆਪਾਂ ਹੁਣ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।